ਮੈਂ ਜੀ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਐਨਜੀਓ ਵਾਲਿਆਂ ਦਾ, ਜਿਹੜਾ ਕਿ ਸਾਨੂੰ ਆਸ਼ੀਰਵਾਦ ਦੇਣ, ਬਲੈਸਿੰਗ ਦੇਣ ਆਏ ਨਵੇਂ ਹਸਪੀਟਲ ਤੇ। ਤੇ ਮੌਂਟੀ ਜੀ ਖੜੇ ਹੈ, ਵਰਮਾ ਜੀ ਹੈਗੇ ਹੈ, ਨਾਲ ਸਾਰੇ ਹੈਗੇ ਹੈ। ਬਹੁਤ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਜਿਹੜਾ ਹੈਗਾ। ਦੂਜਾ ਮੈਂ ਤੁਹਾਡੇ ਸਾਰਿਆਂ ਥਰੂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਜਿਹੜਾ ਹਸਪੀਟਲ ਹੈ, ਇਹ ਚ ਜਿਵੇਂ ਬੜੇ ਬੜੇ ਹਸਪੀਟਲ 'ਚ ਕੰਮ ਹੁੰਦਾ ਹੈ, ਪੀਜੀਆਈ ਹੈ, ਡੀਐਮਸੀ ਹੈ, ਫੋਰਟਿਸ ਹੈ, ਉਸ ਲੈਵਲ ਦਾ ਜਾਂ ਉਸ ਤੋਂ ਉੱਪਰ ਹੀ ਕੰਮ ਹੋਏਗਾ ਤੇ ਥੱਲੇ ਨਹੀਂ ਹੋਏਗਾ। ਤੇ ਤੁਹਾਡੀ ਸਾਰੀਆਂ ਸੰਸਥਾਵਾਂ ਥਰੂ ਸਾਡੇ ਹਸਪੀਟਲ 'ਚ ਕਿਸੇ ਵੀ ਜ਼ਰੂਰਤਮੰਦ ਦੀ ਜਾਂ ਕਿਸੇ ਕੋਈ ਪੈਸੇ ਨਹੀਂ ਲਾ ਸਕਦਾ, ਕਿਸੇ ਕੋਲ ਘੱਟ ਹੈ, ਕਿਸੇ ਕੋਲ ਹੋਰ ਹੈ, ਇਹ ਪੈਸਿਆਂ ਦੀ ਕਮੀ ਕਰਕੇ ਕੋਈ ਬੰਦਾ ਇਲਾਜ ਤੋਂ ਮਤਲਬ ਜਿਹੜਾ ਹੈਗਾ ਕਮੀ ਨਹੀਂ ਰਹੇਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਕਰਨ ਸਿੰਘ, ਮੈਂ ਬਠਿੰਡਾ ਤੋਂ ਹੀ ਹਾਂ ਜੀ ਲੋਕਲ। ਮੈਨੂੰ ਹਾਰਟ ਦੀ ਥੋੜੀ ਪ੍ਰੋਬਲਮ ਲੱਗਦੀ ਸੀ ਵੀ ਹਾਰਟ ਜਿਵੇਂ ਪ੍ਰੋਬਲਮ ਹੋਵੇ, ਬਟ ਮੈਂ ਇੱਕ ਦੋ ਆਰਪੀ ਡਾਕਟਰ ਨੂੰ ਪੁੱਛਿਆ, ਟੈਸਟ ਦੱਸਣ, ਟੈਸਟ ਕਾਫੀ ਮਹਿੰਗੇ ਸੀ। ਇੱਥੇ ਮੈਨੂੰ ਕੈਂਪ ਦਾ ਪਤਾ ਲੱਗਿਆ ਵੀ ਕੈਂਪ ਲੱਗ ਰਿਹਾ, ਸੁਪਰ ਸਪੈਸ਼ਲਿਸਟ ਡਾਕਟਰ ਚੈੱਕ ਕਰਨਗੇ। ਡਾਕਟਰ ਗਗਨ ਦਾ ਵੈਸੇ ਨਾਮ ਬਹੁਤ ਹੈ ਜੀ। ਤੇ ਮੈਂ ਚੈੱਕਅਪ ਕਰਾਉਣ ਆਇਆ ਤੇ ਮੈਨੂੰ ਉਹਨਾਂ ਨੇ ਈਸੀਜੀ ਫ੍ਰੀ ਹੋ ਗਈ ਮੇਰੀ ਬਿਲਕੁਲ ਜੀ। ਇਹ ਤੋਂ ਪਹਿਲਾਂ weight ਜਿਵੇਂ ਹੋ ਗਿਆ ਜੀ, ਬੀਪੀ ਵਗੈਰਾ ਹੋ ਗਿਆ, ਫ੍ਰੀ ਚ ਹੋ ਗਿਆ ਜੀ। ਇਹ ਤੋਂ ਬਾਅਦ ਮੇਰੇ ਟੈਸਟ ਜਿਹੜੇ 15 ਤੋਂ ਲੈ ਕੇ 20,000 ਤੱਕ ਦੇ ਆ, ਜੇ ਡਾਕਟਰ ਨੇ ਰਿਕਮੈਂਡ ਕੀਤਾ ਤਾਂ ਉਹ ਵੀ ਬਿਲਕੁਲ ਫ੍ਰੀ ਚ ਹੋਣਗੇ ਜੀ। ਮੈਂ ਚਾਹੁੰਦਾ ਵੀ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ, ਜਿਵੇਂ ਪੇਟ ਦਾ ਵੀ ਲੱਗਣਾ ਚਾਹੀਦਾ ਜੀ, ਮਾਈਂਡ ਦਿਮਾਗ ਦਾ ਵੀ ਲੱਗਣਾ ਚਾਹੀਦਾ, ਇਹੋ ਜਿਹੇ ਕੈਂਪ ਲੱਗਦੇ ਰਹਿਣੇ ਚਾਹੀਦੇ। ਤੇ ਮੈਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ। ਰਸ਼ ਜ਼ਰੂਰ ਜ਼ਿਆਦਾ ਹੈ, ਹਰ ਇੱਕ ਬੰਦੇ ਨੂੰ ਹੁੰਦਾ ਜੀ ਪੈਸੇ ਬਚਾਉਣੇ। ਅੱਜ ਕੱਲ੍ਹ ਤੁਹਾਨੂੰ ਪਤਾ ਜੀ ਪੈਸੇ ਹਰ ਇੱਕ ਬਚਾਉਣਾ ਚਾਹੁੰਦਾ ਹੈਗਾ ਤੇ ਰਸ਼ ਜ਼ਰੂਰ ਬਹੁਤ ਜ਼ਿਆਦਾ ਹੈ, ਪਰ ਡਾਕਟਰ ਸਾਹਿਬ ਬਹੁਤ ਵਧੀਆ ਟ੍ਰੀਟਮੈਂਟ ਕਰ ਰਹੇ ਨੇ ਤੇ ਬਹੁਤ ਵਧੀਆ ਚੈੱਕ ਕਰ ਰਹੇ ਨੇ ਹਰ ਇੱਕ ਪੇਸ਼ੈਂਟ ਤੇ ਵਧੀਆ ਟਾਈਮ ਲਗਾ ਰਹੇ ਨੇ ਜੀ, ਕਿਉਂਕਿ ਐ ਤਾਂ ਹੈ ਨਹੀਂ ਵੀ ਹੱਥ ਲਾ ਕੇ ਮੋੜ ਦੇਣਾ ਗਾ, ਤੇ ਵਧੀਆ ਅਟੈਂਡ ਕਰ ਰਹੇ ਨੇ। ਇਸ ਤੋਂ ਬਾਅਦ ਮੇਰੀ ਵਾਰੀ ਹੈ ਜੀ। ਚਲੋ ਸ਼ੁਕਰ ਹੈ ਜੀ, ਮੇਰੀ ਵਾਰੀ ਆਈ।
ਮੈਂ ਜੀ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਐਨਜੀਓ ਵਾਲਿਆਂ ਦਾ, ਜਿਹੜਾ ਕਿ ਸਾਨੂੰ ਆਸ਼ੀਰਵਾਦ ਦੇਣ, ਬਲੈਸਿੰਗ ਦੇਣ ਆਏ ਨਵੇਂ ਹਸਪੀਟਲ ਤੇ। ਤੇ ਮੌਂਟੀ ਜੀ ਖੜੇ ਹੈ, ਵਰਮਾ ਜੀ ਹੈਗੇ ਹੈ, ਨਾਲ ਸਾਰੇ ਹੈਗੇ ਹੈ। ਬਹੁਤ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਜਿਹੜਾ ਹੈਗਾ। ਦੂਜਾ ਮੈਂ ਤੁਹਾਡੇ ਸਾਰਿਆਂ ਥਰੂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਜਿਹੜਾ ਹਸਪੀਟਲ ਹੈ, ਇਹ ਚ ਜਿਵੇਂ ਬੜੇ ਬੜੇ ਹਸਪੀਟਲ 'ਚ ਕੰਮ ਹੁੰਦਾ ਹੈ, ਪੀਜੀਆਈ ਹੈ, ਡੀਐਮਸੀ ਹੈ, ਫੋਰਟਿਸ ਹੈ, ਉਸ ਲੈਵਲ ਦਾ ਜਾਂ ਉਸ ਤੋਂ ਉੱਪਰ ਹੀ ਕੰਮ ਹੋਏਗਾ ਤੇ ਥੱਲੇ ਨਹੀਂ ਹੋਏਗਾ। ਤੇ ਤੁਹਾਡੀ ਸਾਰੀਆਂ ਸੰਸਥਾਵਾਂ ਥਰੂ ਸਾਡੇ ਹਸਪੀਟਲ 'ਚ ਕਿਸੇ ਵੀ ਜ਼ਰੂਰਤਮੰਦ ਦੀ ਜਾਂ ਕਿਸੇ ਕੋਈ ਪੈਸੇ ਨਹੀਂ ਲਾ ਸਕਦਾ, ਕਿਸੇ ਕੋਲ ਘੱਟ ਹੈ, ਕਿਸੇ ਕੋਲ ਹੋਰ ਹੈ, ਇਹ ਪੈਸਿਆਂ ਦੀ ਕਮੀ ਕਰਕੇ ਕੋਈ ਬੰਦਾ ਇਲਾਜ ਤੋਂ ਮਤਲਬ ਜਿਹੜਾ ਹੈਗਾ ਕਮੀ ਨਹੀਂ ਰਹੇਗੀ। ਤੁਸੀਂ ਸਾਡੇ ਹਸਪੀਟਲ ਵਿੱਚ ਮਲਟੀ ਸਪੈਸ਼ਲਿਟੀ, ਚਾਹੇ ਕੋਈ ਬ੍ਰੇਨ ਦਾ ਪੇਸ਼ੈਂਟ ਹੈ ਇਨ ਫਿਊਚਰ, ਚਾਹੇ ਹਾਰਟ ਦਾ ਹੈ, ਚਾਹੇ ਟਰਾਮਾ ਦਾ ਹੈ, ਕਿਸੇ ਨੂੰ ਸੱਟ ਵੱਜ ਗਈ, ਬ੍ਰੇਨ ਇੰਜਰੀ ਹੋ ਗਈ, ਗੈਸਟ੍ਰੋ ਦਾ ਹੈ, ਕੋਈ ਇਲਾਜ ਹੈ, ਪੈਸੇ ਅਸੀਂ ਵੈਸੇ ਵੀ ਸਾਡਾ ਅਸੂਲ ਹੈ ਕਿ ਅਸੀਂ ਪਹਿਲਾਂ ਇਲਾਜ ਕਰਦੇ ਹਾਂ, ਪੈਸੇ ਬਾਅਦ 'ਚ ਲੈਂਦੇ ਹਾਂ। ਸਾਡੇ ਹਸਪੀਟਲ ਦਾ ਅਸੂਲ ਹੈ, ਮੈਂ ਜਿਵੇਂ ਐਂਡੋਸਕੋਪੀਆਂ ਕਰਦਾ, ਅਸੀਂ ਅੱਜ ਤੱਕ ਪੈਸੇ ਨਹੀਂ ਪਹਿਲਾਂ ਕਰਾਉਂਦੇ ਜਮ੍ਹਾਂ, ਪਹਿਲਾਂ ਕਰਵਾ ਲਓ। ਕੋਈ ਦੇਖੋ, ਇੱਕ ਹਸਪੀਟਲ ਨਾਲ ਜੀ ਇੱਕ ਮੰਦਿਰ ਵਾਂਗੂ ਹੁੰਦਾ, ਗੁਰਦੁਆਰੇ ਵਾਂਗੂ ਹੁੰਦਾ, ਗੁਰਦੁਆਰੇ ਵਾਂਗੂ ਹੁੰਦਾ, ਕੋਈ ਜਿੰਨਾ ਸ਼ਰਧਾ ਨਾਲ ਦੇ ਗਿਆ। ਮੇਰਾ ਤਾਂ ਸ਼ੁਰੂ ਤੋਂ ਅਸੂਲ ਹੀ ਇਹੀ ਰਿਹਾ।
ਤਾਂ ਕਿਉਂਕਿ ਇਹ ਵੀ ਹੈ ਕਿ ਸਾਡੇ ਚਲੋ ਖਰਚੇ ਵੀ ਹੁੰਦੇ ਆ, ਬਹੁਤ ਖਰਚੇ ਹੁੰਦੇ ਆ, ਘੱਟੋ ਘੱਟ ਸਾਡੇ ਕੋਲ 200 ਸਟਾਫ ਹੈ। ਤਾਂ ਪਰ ਇਹ ਹੈ ਕਿ ਮਤਲਬ ਪੁੰਨ ਨਾਲ, ਜੋ ਮੈਂ ਜ਼ਿੰਦਗੀ 'ਚ ਦੇਖਿਆ, ਜੋ ਮੈਂ ਦੇਖਿਆ, ਉਹਦੇ ਨਾਲ ਤੁਹਾਡੇ ਕੰਮ 'ਚ ਵਾਧਾ ਹੀ ਹੁੰਦਾ। ਜੋ ਤੁਹਾਡੇ ਹਸਪੀਟਲ ਵਿੱਚ ਕੋਈ ਪੇਸ਼ੈਂਟ ਆ ਗਿਆ, ਉਹ ਹੋਰ ਨਹੀਂ ਤੁਹਾਨੂੰ ਦੁਆ ਤਾਂ ਦੇ ਜੂ, ਤੇ ਦੁਆ ਦੀ ਜਿਹੜੀ ਦੁਆ ਹੈਗੀ ਹੈ, ਉਹ ਹਰ ਚੀਜ਼ ਤੋਂ ਉੱਤੇ ਹੁੰਦੀ ਹੈ। ਉਹ ਹਰ ਪੈਸੇ ਤੋਂ, ਹਰ ਦਵਾ ਤੋਂ ਦੁਆ ਜਿਹੜੀ ਹੈਗੀ ਹੈ ਉੱਤੇ ਹੁੰਦੀ ਹੈ। ਤਾਂ ਮੈਨੂੰ ਅੱਜ ਸਾਰੇ ਸੰਸਥਾਵਾਂ ਵਾਲੇ ਮੈਨੂੰ ਆਸ਼ੀਰਵਾਦ ਦੇਣ ਆਏ ਨੇ। ਮੈਂ ਬਹੁਤ ਤਹਿ ਦਿਲ ਇਹਨਾਂ ਦਾ ਜਿਹੜਾ ਹੈ ਧੰਨਵਾਦ ਕਰਦਾ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਮੇਰੇ ਕੋਲ ਆਏ। ਬਹੁਤ ਬਹੁਤ ਧੰਨਵਾਦ।
ਹਸਪੀਟਲ ਵੱਡਾ ਤੇ ਡਾਕਟਰ ਸਾਹਿਬ ਦਾ ਦਿਲ ਵੀ ਬਹੁਤ ਵੱਡਾ। ਪੈਸਾ ਕਮਾਉਣਾ ਮੇਨ ਨਹੀਂ, ਲੋਕਾਂ ਦੀਆਂ ਦੁਆ ਲੈਣੀਆਂ ਜਿਹੜੀਆਂ ਮੇਨ ਉਹ ਆ ਡਾਕਟਰ ਸਾਹਿਬ ਦਾ। ਡਾਕਟਰ ਗਗਨ, ਬਿਲਕੁਲ ਸਾਰਿਆਂ ਦਾ ਧੰਨਵਾਦ ਕੀਤਾ ਐਨਜੀਓ।
ਇੱਕ ਜਿਹੜਾ ਫਲੱਡ ਅਫੈਕਟਡ ਏਰੀਆ ਹੈ, ਤਾਂ ਤੁਹਾਡੀ ਸਾਰੀਆਂ ਸੰਸਥਾਵਾਂ ਥਰੂ ਕੋਈ ਵੀ ਪੇਸ਼ੈਂਟ ਆਉਣਾ ਚਾਹੁੰਦਾ ਹੈ, ਜਿਹਨੂੰ ਮਤਲਬ ਕੋਈ ਛੋਟੀ ਬਿਮਾਰੀ ਹੈ, ਚਾਹੇ ਬਿਲਕੁਲ on the verge of death ਹੈ, ਮਲਟੀ ਆਰਗਨ ਡੈਮੇਜ ਹੈ, ਸਾਹ ਨਹੀਂ ਆ ਰਿਹਾ, ਪੇਟ ਦੀ ਪ੍ਰੋਬਲਮ ਹੈ, ਤਾਂ ਤੁਹਾਡੇ ਸਾਰੀਆਂ ਸੰਸਥਾ ਥਰੂ ਅਸੀਂ ਜਿੰਨੀ ਦੇਰ ਤੱਕ ਇਹ ਸਾਰਾ ਸਫਰਿੰਗ ਜਿਹੜੀ ਹੈਗੀ ਹੈ ਠੀਕ ਨਹੀਂ ਹੁੰਦੀ, ਉਹ ਆਪਾਂ ਫ੍ਰੀ ਵੀ ਕਰ ਸਕਦੇ ਹਾਂ।
ਵੱਡਾ ਦਿਲ ਹੈ, ਚੰਗੀ ਗੱਲ ਹੈ। ਔਰ ਦੂਜੀ ਗੱਲ ਇਹਨਾਂ ਨੇ ਕਹੀ ਹੈ ਵੀ ਜੇ ਕੋਈ ਹੜ੍ਹ ਪੀੜਤ ਹੈਗਾ, ਬਿਮਾਰ ਹੋ ਗਿਆ, ਕਿੱਡੀ ਵੀ ਕੰਡੀਸ਼ਨ 'ਚ ਹੈ, ਉਹਨੂੰ ਲਿਆਓ, ਮੇਰੇ ਵੱਲੋਂ ਜਿੰਨਾ ਚਿਰ ਮਰਜ਼ੀ ਇੱਥੇ ਰਹੇ, ਜਿੰਨਾ ਚਿਰ ਉਹਦਾ ਇਲਾਜ ਚੱਲੂਗਾ, ਬਿਲਕੁਲ ਫ੍ਰੀ ਚੱਲੂਗਾ।
ਹਾਂਜੀ, ਗੁਰਵਿੰਦਰ ਜੀ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਡੀ ਟੀਮ ਸਿਵਲ ਡਿਫੈਂਸ ਦੀ ਤੇ ਐਨਜੀਓ ਸਾਡੀਆਂ ਜਿਹੜੀਆਂ ਹੈਗੀਆਂ, ਉਹ ਫਾਜ਼ਿਲਕਾ ਤੋਂ ਆ ਰਹੇ ਸੀ। ਸਾਨੂੰ ਸਪੈਸ਼ਲੀ ਡਾਕਟਰ ਸਾਹਿਬ ਨੇ ਬੁਲਾਇਆ ਕਿ 10 ਮਿੰਟ ਸਾਨੂੰ ਮਿਲ ਕੇ ਜਾਓ ਤੇ ਤਾਂ ਜੋ ਆਸ਼ੀਰਵਾਦ ਹੋ ਜਾਊਗਾ, ਜਾਂ ਤੁਸੀਂ ਚੰਗੇ ਕੰਮ ਤੋਂ ਆਏ ਹੋ ਤਾਂ 10 ਮਿੰਟ ਸਾਡੇ ਹਸਪਤਾਲ ਦੇ ਵਿੱਚ ਕੱਢ ਕੇ ਜਾਓ। ਤੇ ਆਏ, ਗੱਲਬਾਤ ਹੋਈ ਹੈ ਡਾਕਟਰ ਸਾਹਿਬ ਨਾਲ, ਨਵਾਂ ਹਸਪਤਾਲ ਬਣਾਇਆ। ਅਸੀਂ ਓਪਨਿੰਗ ਤੇ ਨਹੀਂ ਆ ਸਕੇ ਕਿਉਂਕਿ ਅਸੀਂ ਹੜ੍ਹਾਂ ਦੇ ਉੱਧਰ ਜ਼ਿਆਦਾ ਘਿਰੇ ਹੋਏ ਸੀ ਕੰਮ 'ਚ, ਸੇਵਾ 'ਚ। ਤੇ ਹੁਣ ਵੀ ਜਿਹੜਾ ਹੈਗਾ ਬਸ ਚੱਲੇ ਆ, ਕਿਉਂਕਿ 2000 ਗੱਟੇ ਦੇ ਕੇ ਗਿਆ ਇੱਕ ਵੀਰ ਦਾਨ ਸਿੰਘ ਵਾਲਾ ਤੋਂ, ਤੇ ਉਹ ਗੱਟੇ ਪਾਣੀ ਵਾਸਤੇ ਉੱਥੇ ਚਾਹੀਦੇ ਆ ਰੇਤਾ ਭਰਨ ਨੂੰ। ਤਾਂ ਸੋ ਡਾਕਟਰ ਸਾਹਿਬ ਨਾਲ ਆਉਂਦੇ ਸਾਰ ਸਾਡੀ ਗੱਲ ਇਹੀ ਹੋਈ ਵੀ ਡਾਕਟਰ ਸਾਹਿਬ, ਹਸਪਤਾਲ ਵੱਡਾ ਬਣ ਗਿਆ, ਵੀ ਰੇਟ ਨਾ ਵਧਾ ਲਿਓ ਕਿਤੇ। ਗਰੀਬ ਬੰਦਾ ਫੇਰ ਆਉਂਦਾ ਹੋਇਆ ਹਿਚਕਚਾਉਂਦਾ, ਬਾਈ ਯਾਰ ਨਹੀਂ, ਤੂੰ ਐਵੇਂ ਕਹੀ ਜਾਂਦਾ, ਐਡਾ ਹਸਪਤਾਲ ਆ ਬਾਈ, ਕਹਿੰਦਾ ਕਿਵੇਂ ਫ੍ਰੀ ਕਰ ਦੂਗਾ? ਕਹਿੰਦੇ ਗੁਰਵਿੰਦਰ ਜੀ, ਜੇ ਬੰਦਾ ਤੁਸੀਂ ਵੈਰੀਫਾਈ ਕਰ ਲਿਆ, ਬੰਦਾ ਗਰੀਬ ਹੈ, ਲੋੜਵੰਦ ਹੈ, ਪੈਸੇ ਹੈ ਨਹੀਂ, ਜੋ ਕੁਝ ਕਰਾਉਣਾ ਹੋਇਆ ਜਮਾ ਫ੍ਰੀ ਕਰ ਦਿਆਂਗੇ। ਈਵਨ ਕਿ ਕਹਿੰਦੇ ਵੀ ਡਾਇਲਸਿਸ ਵਗੈਰਾ ਵੀ ਜੇ ਤੁਹਾਨੂੰ ਕੋਈ ਗਰੀਬ ਬੰਦਾ ਮਿਲਦਾ, ਉਹਦੇ ਕੋਲੇ ਪੈਸੇ ਨਹੀਂ, ਆਪਾਂ ਡਾਇਲਸਿਸ ਵੀ ਫ੍ਰੀ ਕਰ ਦਿਆ ਕਰਾਂਗੇ। ਤਾਂ ਸੋ ਮੇਨ ਗੱਲ ਤਾਂ ਇਹੀ ਸੀ ਮੈਸੇਜ ਦੇਣਾ ਕਿ ਡਾਕਟਰ ਸਾਹਿਬ ਉਹੀ ਆ, ਹਸਪਤਾਲ ਚਾਹੇ ਵੱਡਾ ਬਣ ਗਿਆ, ਪਰ ਜੇ ਕੋਈ ਨੀਡੀ ਬੰਦਾ ਹੈ ਜਿਹੜਾ, ਜਿਵੇਂ ਅਸੀਂ ਪਹਿਲਾਂ ਕਰਾਉਣੇ ਆ ਨਾ, ਕੋਈ ਮੇਰੇ ਕੋਲੇ ਆ ਜਾਂਦਾ ਵੀ ਗੁਰਵਿੰਦਰ ਬਾਈ ਪੈਸੇ ਹੈ ਨਹੀਂ, ਆਹ ਬੰਦਾ ਹੈ, ਤਾਂ ਇਹ ਕਹਿੰਦੇ ਵਿਦਆਊਟ ਐਨੀ ਹੈਜੀਟੇਸ਼ਨ ਆ ਜਾਓ, ਇਲਾਜ ਤੁਹਾਡਾ ਫ੍ਰੀ ਹੋ ਜਾਊਗਾ। ਬੰਦਾ ਵੈਰੀਫਾਈ ਕਰ ਲਿਓ, ਬੰਦਾ ਗਰੀਬ ਹੋਣਾ ਚਾਹੀਦਾ, ਪੈਸੇ ਨਹੀਂ ਹੈਗੇ ਤਾਂ ਆਪਾਂ ਇਲਾਜ ਫ੍ਰੀ ਕਰਾਂਗੇ।